ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਆ ਗਈਆਂ ਬਈ ਤਾਜ਼ੀਆਂ ਸੂਈਆਂ ਤੇ ਇੱਕ ਆ ਗਈ ਗੱਬਣ ਜਰਸੀ, ਥੋੜੇ ਦਿਨਾਂ ਦੀ ਕੱਚੀ ਆ ਕਰਮ ਵਾਲੀ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਬਾਕੀ ਦੀ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋ ਠੀਕ ਹੋ ਬਾਈ?
ਹਾਂਜੀ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਗੁਰਤੇਜ ਹੈ ਜੀ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ।
ਹੂੰ ਨੇੜੇ ਪਿੰਡ ਬਾਈ ਆਪਾਂ ਨੂੰ।
ਨੇੜੇ ਇਧਰਲੇ ਪਾਸੇ ਸੇਲਵਰਾ ਜੀ, ਭਾਈ ਰੂਪਾ ਤੇ ਦਿਆਲਪੁਰਾ ਮਿਰਜ਼ਾ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਛੱਤੀ ਜ਼ੀਰੋ ਉਣਹੱਤਰ ਜ਼ੀਰੋ ਤਿੰਨ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਿਓ। ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ, ਕਿਹੜਾ ਸੂਆ ਸੂਈ ਹੈ ਕਰਮਾਂ ਵਾਲੀ?
ਇਹ ਤੀਜਾ ਸੂਆ, ਇੱਕ ਸੂਈ ਵੀ ਆ ਬਾਈ।
ਤੀਜਾ ਸੂਆ।
ਹਾਂਜੀ, ਚਾਰ ਦਿਨ ਹੋ ਗਏ ਇਹਨੂੰ ਸੂਈ ਨੂੰ ਤੇ ਮਗਰ ਇਹਦੇ ਬੱਚੀ ਆ ਬਹੁਤ ਚੰਗੀ।
ਕਦੋਂ ਸੂਈ ਆ ਬਾਈ? ਹੂੰ ਚਾਰ ਦਿਨ ਹੋ ਗਏ ਸੂਈ ਨੂੰ, ਬੱਚਾ ਇਹਦੇ ਮਗਰ ਆ ਗਿਆ ਬੱਸੀ।
ਹਾਂਜੀ ਬਾਈ।
ਆਹ ਬੱਸੀ ਆ ਡੱਬੀ, ਬੱਸੀ ਬੜੀ ਚੰਗੀ ਆ ਗਈ ਹੈ ਨਾ।
ਹਾਂਜੀ, ਇਹ ਡੱਬੀ ਆ ਬਈ। ਹਾਂ ਹਾਂ, ਬੱਚੀ ਬਹੁਤ ਪਿਆਰੀ ਆ ਬਾਈ,
ਹੂੰ ਮੈਂ ਕਹਣਾ ਬਹੁਤ ਚੰਗਾ ਬੱਚਾ ਕਰਮ ਵਾਲੇ ਨੇ ਪਾਇਆ ਬਾਈ।
ਹਜੇ ਨਾੜੂਆ ਨਾਲ ਹੀ ਆ।
ਪਲੀ ਵੀ ਬਹੁਤ ਆ ਯਾਰ ਬੱਸੀ ਹੈ ਨਾ।
ਹਾਂ ਹਾਂ, ਬੱਚੀ ਬਹੁਤ ਪਲੀ ਪੁਲੀ ਆ ਬਈ।
ਸਹੀ ਗੱਲ ਹੈ। ਤੇ ਕਿੰਨਾ ਦੁੱਧ ਬਾਈ ਹਾਜ਼ਰ ਹੈ ਥੱਲੇ?
ਇਹਦੇ ਥੱਲੇ ਬਈ ਪੰਦਰਾਂ ਲੀਟਰ ਆਪਾਂ ਡੱਬੇ ਮਾਰ ਕੇ ਦੇ ਦਿਆਂਗੇ ਤੇ ਕੋਈ ਚੌਦਾਂ ਮੰਨ ਕੇ ਨਾ ਆਵੇ, ਬਸ ਪੰਦਰਾਂ ਲੀਟਰ ਦੁੱਧ ਜਮਾ ਤੋਲ ਕੇ ਦੇਵਾਂਗੇ।
ਠੀਕ ਆ, ਠੀਕ ਹੈ ਬਾਈ। ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੈ,
ਹਾਂਜੀ, ਭਾਵੇਂ ਦੋ ਟਾਈਮ ਮੈਂ ਤਿੰਨ ਟਾਈਮ ਚੋਵੇ ਯਾਰ ਬਈ।
ਭਾਵੇਂ ਕੋਈ ਦੋ ਟਾਈਮ ਭਾਵੇਂ ਚਾਰ ਟਾਈਮ ਬਾਈ ਕਹਿੰਦਾ ਚਵਾਈ ਕਰ ਲੈ। ਬਾਕੀ ਸਮੀ ਵੈੜ ਬਹੁਤ ਆ ਯਾਰ ਹਨਾ, ਪਲੀ ਵੀ ਵੈੜ ਆ ਪੂਰੀ।
ਹਾਂਜੀ ਹਾਂ ਬਾਈ, ਸਮੇਂ ਵੀ ਬਹੁਤ ਆ।
ਲੇਵੇ ਦੀ ਫਿਟਿੰਗ ਫੂਟਿੰਗ ਚੈੱਕ ਕਰ ਸਕਦੇ ਹੋ, ਇੱਕ ਨੰਬਰ ਲੇਵਾ ਕਰਮ ਵਾਲੀ ਦਾ। ਤੇ ਥਣਾ ਦਾ ਜਿਹੜਾ ਗੈਪ ਆ ਕਹਿਣ ਦੀ ਲੋੜ ਹੀ ਨਹੀਂ, ਨਾੜਾਂ ਨੂੜਾਂ ਫੁੱਲ ਚੰਗੀਆਂ। ਕਿੰਨਾ ਦੁੱਧ ਪਾ ਦੂ ਬਾਈ?
ਦੁੱਧ ਬਾਈ ਯਾਰ ਬਸ ਇਹ ਵੀਹ ਕੁ ਲੀਟਰ ਆਰਾਮ ਨਾਲ ਹੀ ਪਾ ਦੂ ਪੋਲੇ ਜੇ ਹੱਥ ਨਾਲ ਹੀ।
ਠੀਕ ਆ। ਤੇ ਮੁੱਲ ਫਿਰ ਕੀ ਰਹੂ ਬਾਈ ਲੈਣ ਦੇਣੇ?
ਮੁੱਲ ਇਹ ਆਪਾਂ ਸੱਤਰ ਹਜ਼ਾਰ ਚੋਂ ਮਾਨਤਾ ਨਹੀਂ ਕਰਾਂਗੇ ਬਾਈ।
ਸੱਤਰ ਹਜ਼ਾਰ ਰੁਪਏ ਚ ਫਿਰ ਦੋ ਚੀਜ਼ਾਂ ਮਿਲ ਜਾਣਗੀਆਂ ਸੱਤਰ ਚ ਹੈਂ।
ਹਾਂਜੀ ਬਾਈ। ਹਾਂਜੀ, ਬੱਚੀ ਬਹੁਤ ਚੰਗੀ ਹੈ ਬਾਈ ਯਾਰ ਮਗਰੇ ਦੇ।
ਸਹੀ ਗੱਲ ਆ ਬਾਈ, ਬੱਸੀ ਵੀ ਬਹੁਤ ਚੰਗੀ ਆ ਗਈ ਕਰਮ ਵਾਲੀ ਦੇ ਮਗਰ। ਬਾਕੀ ਨਾੜਾਂ ਨੂੜਾਂ ਨਾ ਬਾਹਲੀਆਂ ਚੰਗੀਆਂ ਲੇਵੇ ਤੇ ਕਿ ਨਹੀਂ।
ਹਾਂ ਹਾਂ ਬਾਈ, ਬਾਕੀ ਊਂ ਵੀ ਠੰਡੀ ਸੀ ਲਾਹੇ, ਥੋੜਾ ਜਿਹਾ ਉਪਰਾ ਜਿਹਾ ਕਰਦੀ ਹੈ, ਕੱਲ ਹੀ ਆਈ ਹੈ।
ਹੂੰ ਤੇ ਧਾਰਾਂ ਮਾਰੋਗੇ?
ਹਾਂ, ਧਾਰਾਂ ਮਾਰ ਦਿੰਦੇ ਆ ਬਾਈ।
ਮਾਰ ਦੋ ਬਾਈ ਧਾਰਾਂ। ਬਾਈ ਕਹਿੰਦਾ ਧਾਰਾਂ ਤੁਹਾਨੂੰ ਬਾਈ ਮਾਰ ਕੇ ਦਿਖਾ ਦਿੰਨੇ ਆਗੇ। ਠੰਡੀ ਬਹੁਤ ਆ ਬਾਈ ਹਨਾ।
ਹਾਂ, ਸੀਲ ਸੂ ਬਹੁਤ ਆ ਬਾਈ ਯਾਰ।
ਹੂੰ ਬਾਕੀ ਬਾਈ ਚੋਣ ਚਵਾ ਕਰਾਣਾ ਤੁਹਾਨੂੰ ਚੈੱਕ।
ਇਹਨੂੰ ਫੜੀ ਯਾਰ,
ਫੜੀ ਬਾਈ,
ਬਸ ਖੜ ਜਾ ਇੱਥੇ ਲੈ ਕੇ ਪਾਸੇ।
ਮਾਰ ਦਿਓ ਬਾਈ ਧਾਰਾਂ।
ਬਾਕੀ ਇਹ ਨਾ ਜਮਾਂ ਬਾਈ ਚੋਈ ਵੀ ਆਪਣੀ, ਕੋਈ ਇਹੋ ਜਿਹੀ ਗੱਲ ਨਹੀਂ, ਖਾਲੀ ਕਰੀ ਵੀ ਆ, ਕੋਈ ਇਹੋ ਜਿਹੀ ਭਾਵੇਂ ਅਗਲਾ ਦੋ ਟਾਈਮ ਚ ਕੇ ਆਪਦੇ ਆਪਣੇ ਕੋਲੋਂ ਲੈ ਕੇ ਜਾਵੇ ਯਾਰ।
ਠੀਕ ਹੈ ਵੀਰੇ। ਹੂੰ ਤੇ ਕਿਵੇਂ ਤਿਆਰ ਹੁੰਦੀ ਆ ਫਿਰ ਸ਼ਾਮ ਤੱਕ?
ਹਾਂ, ਸ਼ਾਮ ਤੱਕ ਬਹੁਤ ਵਧੀਆ ਤਿਆਰ ਹੋ ਜਾਂਦੀ ਆ ਬਾਈ।
ਬਾਈ ਕਹਿੰਦਾ ਸ਼ਾਮ ਤੱਕ ਬਾਈ ਬਹੁਤ ਸੋਹਣੀ ਤਿਆਰ ਹੁੰਦੀ ਹੈ।
ਲੈ ਧਾ- ਧਾਰ ਧੂਰ ਇੱਕ ਨੰਬਰ ਆ।
ਇੱਕ ਵੱਜ ਕੇ ਤਿੰਨ ਮਿੰਟਾਂ ਦਾ ਬਾਈ ਸਮਾਂ ਹੁੰਦਾਗਾ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ। ਆਪਾਂ ਦਿਖਾ ਦਿੰਨੇ ਆ ਬਾਈ ਟਾਈਮ, ਲੈ ਚੈੱਕ ਕਰ ਲਓ।
ਇੱਕ ਵੱਜ ਕੇ ਤਿੰਨ ਮਿੰਟਾਂ ਦਾ ਟਾਈਮ ਹੈਗਾ। ਬਾਕੀ ਨਾੜਾਂ ਨੂੜਾਂ ਵੀ ਦੇਖ ਸਕਦੇ ਹੋ ਹਵਾਨੇ ਤੇ ਬਾਹਲੀਆਂ ਚੰਗੀਆਂ, ਚੋਣ ਜਵਾਬ ਬਹੁਤ ਚੰਗਾ ਯਾਰ।
ਹਾਂ ਹਾਂ, ਚੋਣ ਚਵਾਣ ਬਹੁਤ ਠੀਕ ਆ ਬਾਈ।
ਸਹੀ ਗੱਲ ਆ ਬਈ, ਠੰਡੀ ਠੰਡੀ ਕਰਮ ਵਾਲੀ ਫੁੱਲ, ਚੋਣ ਚਵਾ ਇੱਕ ਨੰਬਰ। ਦੋ ਨੰਬਰ ਤੇ ਕਿਹੜਾ ਸੂਆ ਆ ਗਈ ਬਈ?
ਇਹ ਪਹਿਲਣ ਆ ਬਾਈ ਯਾਰ।
ਪਲੂਣ ਸੂਈ ਵੀ ਆ।
ਹਾਂਜੀ।
ਕਦੋਂ ਸੂਈ ਆ ਭਰਾ?
ਇਹ ਨਾ ਕੱਲ ਸੁਬਾਹ ਹੀ ਸੂਈ ਆ ਬਾਈ ਤੇ ਬੱਚਾ ਦੇਤਾ ਨੇ ਬਾਈ ਯਾਰ।
ਹੂੰ, ਬੱਚਾ ਵੱਸਾ ਦੇਗੀ।
ਹਾਂਜੀ।
ਠੀਕ ਆ। ਤੇ ਕਿੰਨਾ ਕੁ ਬੋਲਾ ਹੋਊ ਬਈ?
ਇਹਦੇ ਥੱਲੇ ਬਸ ਅੱਠ ਕੁ ਲੀਟਰ ਆ ਬਾਈ ਹਜੇ।
ਠੀਕ ਹੈ ਬਈ।
ਠੰਡੀ ਸੀਲ ਇਹ ਵੀ ਬਹੁਤ ਹੈ, ਇਹ ਵੀ ਥੋੜਾ ਜਿਹਾ ਉਪਰਾ ਕਰਦੀ ਆ ਨਵੀਂ ਆਈ ਕਰਕੇ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਇਹ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਹੀ ਪਾ ਦਿਓ ਇੱਕ।
ਬਾਕੀ ਪਲੀ ਪੁਲੀ ਵੀ ਬੜੀ ਆ ਯਾਰ।
ਹਾਂਜੀ, ਪਲੀ ਵੀ ਬਹੁਤ ਆ ਬਾਈ।
ਹੂੰ, ਪ੍ਰਿੰਟ ਪ੍ਰਿੰਟ ਦੀ ਗੱਲ ਕਰੀਏ, ਸੁਨੱਖਪਣੇ ਦੀ ਗੱਲ ਕਰੀਏ, ਥਣਾ ਥੁਣਾ ਦਾ ਗੈਪ ਆਪਾਂ ਦਿਖਾ ਦਿੰਦੇ ਆ ਬਾਈ। ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ ਬਾਈ।
ਹੂੰ,
ਚੋਈ ਇਹ ਵੀ ਆਪਣੀ ਜਮਾ ਖਾਲੀ ਕਰੀ ਆ, ਕੋਈ ਇਹੋ ਜਿਹੀ ਗੱਲ ਨਹੀਂ ਵੀ ਧਾਰਾਂ ਧੱਪੇ ਛੱਡੇ ਹੋਣਗੇ ਵਿੱਚ।
ਠੀਕ ਆ, ਠੀਕ ਆ।
ਹਾਂ, ਜਮਾ ਖਾਲੀ ਕਰੀ ਵੀ ਆ, ਠੰਡੀ ਸੀਲ ਬਹੁਤ ਆ।
ਚੋਣ ਚਵਾ ਇੱਕ ਨੰਬਰ ਆ ਬਾਈ।
ਹਾਂਜੀ ਬਾਈ, ਚੋਣ ਚਵਾਣ ਬਹੁਤ ਵਧੀਆ ਜੀ।
ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਹੈਗਾ ਬਾਈ। ਥਣਾ ਦਾ ਸਾਈਜ਼ ਸੂਜ ਚੈੱਕ ਕਰ ਸਕਦੇ ਹੋ, ਬਹੁਤ ਚੰਗਾ। ਨਾੜਾਂ ਨੂੜਾਂ ਵੀ ਨਾ ਲੇਵੇ ਤੇ ਜੇ ਗੱਲ ਕਰੀਏ ਬਹੁਤ ਚੰਗੀਆਂ। ਖੋਲ ਦਿਓ ਬਾਈ, ਤੋਰ ਦਿਓ ਖੋਲ ਕੇ ਮਾੜੀ ਜੀ। ਬਾਕੀ ਰੰਗ ਰੂਪ ਦੀ ਗੱਲ ਕਰੀਏ, ਪਲੀ ਸਮੀ ਦੀ ਗੱਲ ਕਰੀਏ, ਬਹੁਤ ਸੋਹਣਾ ਰੰਗ ਰੂਪ ਹੈ ਇਹਦਾ। ਤੋਰਾ ਤਾਰਾ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਹਾਂ। ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂ?
ਇਹਦਾ ਮੁੱਲ ਪੰਜਾਹ ਹਜ਼ਾਰ ਚ ਬਸ ਛੋੜ ਹੀ ਕਰਾਂਗੇ ਬਾਈ ਯਾਰ।
ਪੰਜਾਹ ਹਜ਼ਾਰ ਰੁਪਏ ਚ।
ਹਾਂਜੀ ਬਾਈ।
ਠੀਕ ਹੈ ਬਾਈ, ਪੰਜਾਹ ਹਜ਼ਾਰ ਰੁਪਏ ਚ ਬਾਈ ਕਹਿੰਦਾ ਬਾਈ ਛੋੜ ਹੀ ਕਰਾਂਗੇ। ਬਾਕੀ ਸਮੀ ਵੀ ਬੈੜ ਆ ਗਈ ਪੂਰੀ, ਬੱਚਾ ਇਹਦੇ ਮਗਰ ਕਰਮ ਵਾਲੀ ਦੇ ਬੱਸਾ ਆ ਗਿਆ।
ਹਾਂ, ਇਹਦੇ ਮਗਰ ਬੱਚਾ ਬਾਈ।
ਠੀਕ ਹੈ ਬਾਈ। ਤੇ ਮੁੱਲ ਬਾਈ ਕਹਿੰਦਾ ਬਾਈ ਇਹਦਾ ਪੰਜਾਹ ਹਜ਼ਾਰ, ਬਾਕੀ ਮਾਨਤਾਨ ਕਰ ਦਿਆਂਗੇ। ਤੇ ਇੱਕ ਬਾਈ ਦੱਸਦੇ ਸੀ ਮੇਰੂ ਆ ਥਣ।
ਹਾਂਜੀ, ਇਹਦੇ ਨਾਲ ਬਾਈ ਮੈਰੂ ਆ ਮੂਹਰਲੇ ਥਣ ਦੇ ਵਿੱਚ, ਤੇ ਉਹ ਅਗਲਾ ਇਹੋ ਜਿਹੇ ਹਿਸਾਬ ਦੇ ਨਾਲ ਆਪਦਾ ਅੰਦਾਜ਼ਾ ਜਿਹਾ ਲਾ ਲੇ।
ਹੂੰ,
ਦੋ ਮੈਰੂ ਆ ਵੀ ਦੋ ਧਾਰਾਂ ਪੈਂਦੀਆਂ।
ਠੀਕ ਆ, ਅਗਲੇ ਥਣ। ਠੀਕ ਆ ਬਾਈ, ਦੋ ਧਾਰਾਂ ਬਾਈ ਕਹਿੰਦਾ ਪੈਂਦੀਆਂ ਨੇ।
ਹਾਂਜੀ ਬਾਈ।
ਤੇ ਤਿੰਨ ਨੰਬਰ ਤੇ ਬਾਈ ਕਿਹੜਾ ਸੂਆ?
ਇਹ ਜਰਸੀ ਗੱਭਣ ਆ ਬਾਈ, ਹਜੇ ਦਿਨ ਲੈਂਦੀ ਆ ਇਹ ਦਸ ਤੋਂ ਪੰਦਰਾਂ ਕੁ ਦਿਨ।
ਹੂੰ, ਤੇ ਕੱਦ ਦਰਮਿਆਨਾ ਹਨਾ।
ਹਾਂ, ਕੱਦ ਇਹਦਾ ਦਰਮਿਆਨਾ ਬਾਈ, ਇਹ ਠੰਡੀ ਸੀਲ ਇਹ ਵੀ ਬਹੁਤ ਆ।
ਠੀਕ ਹੈ ਬਾਈ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਬਾਈ, ਕਹਿੰਦੀ ਕੁਛ ਨਹੀਂ।
ਹਾਂਜੀ।
ਤੇ ਬਾਕੀ ਰੰਗ ਰੂਪ ਬਹੁਤ ਪਿਆਰਾ ਹਨਾ।
ਹਾਂ, ਰੰਗ ਰੁੰਗ ਬਹੁਤ ਸੋਹਣਾ ਬਾਈ।
ਹੂੰ, ਬਾਕੀ ਬੂਥੀ ਬਾਥੀ ਚੈੱਕ ਕਰ ਸਕਦੇ ਹੋ ਬਾਈ, ਬਹੁਤ ਪਿਆਰੀ ਆ। ਨਿੱਕਾ ਜਿਹਾ ਮੂੰਹ ਹੀ ਆ ਕਰਮ ਵਾਲੀ ਦਾ। ਟੋਆ ਟਾ ਚੈੱਕ ਕਰਵਾ ਦਿੰਦੇ ਤੁਹਾਨੂੰ, ਫੁੱਲ ਚੰਗਾ ਟੋਆ ਹੈਗਾ। ਐ ਨਹੀਂ ਜਿੰਦ ਜਾਨ ਵਾਲੀ ਜਰਸੀ ਆ ਕਿ ਨਹੀਂ।
ਹਾਂਜੀ ਬਾਈ।
ਲੈ ਚੈੱਕ ਕਰ ਸਕਦੇ ਹੋ, ਬੂਥ ਬਾਥ ਬਹੁਤ ਪਿਆਰੀ ਹੈਗੀ। ਤੋਰਾ ਤਾਰਾ ਚੈੱਕ ਕਰ ਸਕਦੇ ਹੋ ਬਾਈ। ਕੱਦ ਆਪਾਂ ਬਾਈ ਪਹਿਲਾਂ ਹੀ ਦੱਸਤਾ ਤੁਹਾਨੂੰ, ਦਰਮਿਆਨਾ ਕੱਦ ਆ, ਨਾ ਵਾਲੀ ਵੱਡੀ ਤੇ ਨਾ ਵਾਲੀ ਛੋਟੀ ਆ ਕਿ ਨਹੀਂ ਬਾਈ।
ਹਾਂਜੀ ਬਾਈ।
ਤੇ ਕਿੰਨੇ ਦਿਨ ਲੈ ਜੂ ਬਾਈ ਹਜੇ?
ਇਹ ਬਾਈ ਦਸ ਤੋਂ ਪੰਦਰਾਂ ਕੁ ਦਿਨ ਲੈ ਜੂਗੀ ਹਜੇ।
ਕਿੰਨਾ ਕੁ ਦੁੱਧ ਪਾਇਆ ਵਾ?
ਸਤਾਰਾਂ ਲੀਟਰ ਸਾਨੂੰ ਦੱਸਿਆ ਬਾਈ ਅਗਲੇ ਨੇ, ਤੇ ਆਪਾਂ ਸੋਲਾਂ ਲੀਟਰ ਦੀ ਗਾਰੰਟੀ ਲਵਾਂਗੇ ਵੀ ਪੰਦਰਾਂ ਸੋਲਾਂ ਕਿਲੋ ਲੀਟਰ ਖੁੱਲਾ ਦੇਊਗੀ ਦੁੱਧ।
ਹੂੰ, ਬਾਕੀ ਥਣ ਯਾਰ ਬੜਾ ਚੰਗਾ ਹੈ ਨਾ, ਫਲੀਆਂ ਨਾਲ ਦਾ ਥਣ ਲੱਗਿਆ ਹੋਇਆ ਪੂਰਾ ਬਿੱਥੀ ਤੇ, ਬਹੁਤ ਚੰਗਾ ਥਣ।
ਹਾਂਜੀ, ਥਣ ਥੁਣ ਬਹੁਤ ਚੰਗਾ ਬਾਈ।
ਬਾਕੀ ਬਾਲਟਲਾਂ ਬਹੁਤ ਪਈਆਂ ਬਈ, ਸਾਰੀਆਂ ਨੇ ਕਰਮਾਂ ਨੇ ਕੱਢਣੀਆਂ, ਫੇਰ ਜਾ ਕੇ ਤੇ ਸੂਣਾਗਾ। ਅੱਜ ਮੁੱਲ ਕੱਚੀ ਦਾ ਬਈ
ਇਹ ਬਸ ਆਪਾਂ ਇਹਦੇ ਚੋਂ ਸੱਤਰ ਹਜ਼ਾਰ ਚੋਂ ਇਹਦਾ ਮਾਨਤਾਨ ਕਰ ਦਿਆਂਗੇ ਜੀ।
ਸੱਤਰ ਹਜ਼ਾਰ ਰੁਪਏ।
ਹਾਂਜੀ ਬਾਈ।
ਠੀਕ ਹੈ ਬਾਈ, ਸੱਤਰ ਹਜ਼ਾਰ ਰੁਪਏ ਚ ਬਾਈ।
ਇਹ ਕੱਚੀ ਕੱਚੀ ਦਾ ਮੁੱਲ ਹੀ ਆ ਬਾਈ, ਫਿਰ ਜਿਵੇਂ ਜਿਵੇਂ ਤਿਆਰ ਹੋਈ ਜਾਂਦਾ ਫਿਰ ਪਸ਼ੂ ਖਰਚ ਖਾਣ ਲੱਗ ਜਾਂਦਾ।
ਸਹੀ ਗੱਲ ਆ ਬਾਈ, ਜਦੋਂ ਤਿਆਰ ਹੋ ਗਈ ਉਦੋਂ ਉਹ ਜਿਹਾ ਮੁੱਲ।
ਹਾਂ, ਠੰਡੀ ਸੀਲ ਬਹੁਤ ਆ ਬਾਈ।
ਕਿਆ ਬਾਤ ਹੈ ਯਾਰ, ਠੰਡੀ ਠੰਡੀ ਫੁੱਲ ਆ। ਤੇ ਕਿਸੇ ਵੀ ਵੀਰ ਨੂੰ ਤਿੰਨਾਂ ਚ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।